ਸਾਡੇ ਬਹੁਤ ਹੀ ਸਤਿਕਾਰਯੋਗ ਮਨਜੀਤ ਸਿੰਘ ਕਾਕਾ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਪਹੁੰਚੇ ਸਾਰੇ ਹੀ ਉਸ ਲੜਾਈ ਦੇ ਵਿੱਚ ਸਾਥ ਦੇਣ ਲਈ ਇਨਸਾਫ ਪਸੰਦ ਲੋਕ, ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਰਾਤੀ ਦਸ ਗਿਆਰਾਂ ਵਜੇ ਦੇ ਕਰੀਬ ਵੱਡੇ ਭਰਾ ਮਿੰਦਰਜੀਤ ਸਿੰਘ ਗੋਲਡੀ ਜੀ ਦਾ ਫੋਨ ਆਇਆ ਸੀ, ਹੁਕਮ ਕੀਤਾ ਕਿ ਇਸ ਇਨਸਾਫ ਦੀ ਲੜਾਈ ਦੇ ਲਈ, ਹੱਕ ਸੱਚ ਦੀ ਲੜਾਈ ਦੇ ਲਈ ਆ ਕੇ ਹਾਂ ਦਾ ਨਾਰਾ ਮਾਰਿਆ ਜਾਵੇ। ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ ਬੈਠੇ ਨੇ, ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ ਬੈਠੀ ਹੈ। ਸੰਗਰੂਰ ਦੇ ਸਾਰੇ ਉਹ ਲੋਕ ਜਿਹੜੇ ਚੋਰਾਂ ਦੀ ਸਰਕਾਰ ਦੇ ਖਿਲਾਫ ਛਾਤੀ ਤਾਣ ਕੇ, ਹਿੱਕ ਤਾਣ ਕੇ ਲੜਾਈ ਲੜਨ ਲਈ ਇੱਥੇ ਪਹੁੰਚੇ ਹੋ, ਆਪਾਂ ਇਹ ਲੜਾਈ ਉੱਥੋਂ ਤੱਕ ਲੈ ਕੇ ਜਾਣੀ ਹੈ ਜਦੋਂ ਤੱਕ ਜਿੱਤ ਨਹੀਂ ਜਾਂਦੇ। ਹਲੇ ਸ਼ੁਰੂਆਤ ਹੋਈ ਹੈ। ਲੜਾਈ ਕਿਹਦੇ ਖਿਲਾਫ ਹੈ? ਕਿਹਨੂੰ ਦੁੱਖ ਸੁਣਾਈਏ ਰੱਬਾ, ਜਦੋਂ ਕੁੱਤੀ ਰਲ ਗਈ ਚੋਰਾਂ ਨਾਲ, ਜਦੋਂ ਸਰਕਾਰ ਹੀ ਚੋਰ ਬਣੀ ਫਿਰਦੀ ਆ, ਜਦੋਂ ਸਰਕਾਰ ਹੀ ਡਾਕੂ ਬਣੀ ਫਿਰਦੀ ਆ, ਫਿਰ ਹੁਣ ਲੜਾਈ ਕਿਹਦੇ ਨਾਲ ਲੜੀਏ? ਲੜਾਈ ਫਿਰ ਸਰਕਾਰ ਦੇ ਨਾਲ ਹੀ ਲੜਾਈ ਲੜਨੀ ਪੈਣੀ ਹੈ। ਲੋਕਾਂ ਨੇ ਸਰਕਾਰ ਚੁਣੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਕਰਨ ਲਈ। ਮਾਫ ਕਰਿਓ, ਤੁਸੀਂ ਸਾਰੇ ਸੰਗਰੂਰ ਵਾਲੇ ਬੈਠੇ ਹੋ। ਜਿਵੇਂ ਭੁਚਾਲ ਦਾ ਕੋਈ ਕੇਂਦਰ ਬਿੰਦੂ ਹੁੰਦਾ ਨਾ, ਆ ਬਦਲਾਅ ਦਾ ਜਿਹੜਾ ਕੇਂਦਰ ਬਿੰਦੂ ਸੀ, ਇਹ ਵੀ ਸੰਗਰੂਰ ਹੀ ਸੀ। ਇਹ ਇੱਥੋਂ ਹੀ ਉਹ ਭੁਚਾਲ ਸ਼ੁਰੂ ਹੋਇਆ ਬਦਲਾਅ ਵਾਲਾ ਕਿ ਬਦਲਾਵ, ਬਦਲਾਵ, ਬਦਲਾਵ। ਇਹ ਬਦਲਾਵ ਨਹੀਂ, ਇਹਦਾ ਬਦਲਾ। ਇਹ ਉਹ ਬਦਲਾ ਜਿਹੜਾ ਆਪਣੇ ਨਾਲ ਲੈ ਰਹੇ ਨੇ ਕਿ ਤੁਹਾਨੂੰ ਕੁੱਟਾਂਗੇ ਵੀ ਤੇ ਰੋਣ ਵੀ ਨਹੀਂ ਦਿੰਦੇ, ਤੁਹਾਨੂੰ ਲੁੱਟਾਂਗੇ ਵੀ ਤੇ ਬੋਲਣ ਵੀ ਨਹੀਂ ਦਿੰਦੇ। ਜਿਹੜਾ ਕੋਈ ਅਖਬਾਰ ਬੋਲਦਾ, ਅਖਬਾਰ ਬੰਦ। ਜਿਹੜਾ ਕੋਈ ਚੈਨਲ ਆਵਾਜ਼ ਚੱਕਦਾ, ਚੈਨਲ ਵਾਲੇ ਪੱਤਰਕਾਰ ਤੇ ਪਰਚਾ। ਜਿਹੜਾ ਕੋਈ ਲੀਡਰ ਬੋਲਦਾ, ਉਹ ਲੀਡਰ ਤੇ ਪਰਚਾ। ਪਰ ਇਹ ਭੁਲੇਖੇ ਚ ਕੇਜਰੀਵਾਲ ਐਂਡ ਕੰਪਨੀ। ਆ ਬੀਬੀ ਜਿਹਦੇ ਖਿਲਾਫ ਆਪਾਂ ਧਰਨਾ ਲਈ ਬੈਠੇ, ਮਾਫ ਕਰਨਾ ਮੇਰੀਆਂ ਭੈਣਾਂ, ਮਾਤਾ ਮਾਂ ਬੈਠੀਆਂ ਨੇ, ਪਰ ਇਹ ਬੀਬੀ ਪਤਾ ਕਿਹੜੀ ਹੈ? ਆਪਾਂ ਕੀ ਭਾਸ਼ਾ ਵਰਤਦੇ ਆ ਪਿੰਡਾਂ ਵਿੱਚ? ਇੱਕ ਭਾਸ਼ਾ ਵਰਤਦੇ ਆ ਕਿ ਫਫੇ ਕੁੱਟਣੀ। ਆ ਜਿਹੜੀ ਐਮਐਲਏ ਹੈ ਨਾ ਸੰਗਰੂਰ ਵਾਲੀ ਨਰਿੰਦਰ ਕੌਰ ਭਰਾਜ, ਫਫੇ ਕੁੱਟਣੀ ਆ। ਲੈ ਪਰਸੋਂ ਡਰਾਮਾ ਕਰੀ ਜਾਵੇ, ਕਹਿੰਦੀ ਮੈਂ ਸਹੁੰ ਚੱਕਦੀ ਆ ਮੁੰਡੇ ਦੀ। ਵਿੱਚੋਂ ਕਹਿੰਦੇ ਨਾ ਨਾ ਚੱਕੀ ਨਾ, ਚੱਕੀ ਨਾ। ਭੁਲੇਖੇ 'ਚ ਨਾ ਰਹੋ, ਇਹ ਭੁਲੇਖੇ 'ਚ ਨਾ ਰਹੋ ਕਿ ਜੇ ਕਿਤੇ ਲੋਕ ਨਾ ਰੋਕਦੇ ਬੀਬੀ ਨੇ ਸਹੁੰ ਚੱਕ ਲੈਣੀ ਸੀ। ਇਹ ਚੱਕ ਵੀ ਲਵੇ ਤਾਂ ਵੀ ਕੋਈ ਫਰਕ ਨਹੀਂ, ਕਿਉਂਕਿ ਜਿਹੋ ਜੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਇਹਨਾਂ ਦਾ ਪ੍ਰਧਾਨ ਕੇਜਰੀਵਾਲ ਅੱਜ ਤੇ ਬਾਰਾਂ ਪੰਦਰਾਂ ਸਾਲ ਪਹਿਲਾਂ ਸਹੁੰ ਚੱਕ ਗਿਆ ਸੀ ਬੱਚਿਆਂ ਦੀ, ਬੱਚਿਆਂ ਦੀ ਸਹੁੰ ਚੱਕੀ ਸੀ ਕੇਜਰੀਵਾਲ ਨੇ, ਮੁੜ ਕੇ ਮੁੱਕਰ ਗਿਆ। ਸੋ ਜੇ ਕੇਜਰੀਵਾਲ ਜਿਹੋ ਜੀ ਕੋਕੋ ਹੈ, ਉਹ ਬੱਚੇ ਵੀ ਉਹੋ ਜਿਹੇ ਹੋਣੇ ਸੀ। ਸੋ ਇਸ ਲਈ ਨਾ ਚਾਹੇ ਕੋਈ ਮੰਤਰੀ ਆ, ਚਾਹੇ ਕੋਈ ਸੰਤਰੀ ਆ, ਚਾਹੇ ਕੋਈ ਐਮਐਲਏ ਆ, ਕੋਈ ਸਹੁੰ ਦਾ ਅਸਰ ਨਹੀਂ, ਕੋਈ ਇਹਨਾਂ ਦੀ ਗੱਲ ਦਾ ਅਸਰ ਨਹੀਂ, ਕਿਉਂਕਿ ਚਾਦਰ ਵਿਛਾਈ ਹੋਈ ਆ, ਚਾਦਰ ਐ ਚਾਦਰ ਵਿਛਾ ਲਈ, ਲੁੱਟ ਰਹੇ ਨੇ ਪੰਜਾਬ ਨੂੰ। ਤਾਈਓ ਮੈਂ ਕਹਿੰਦਾ ਹੁੰਦਾ ਕਿ ਇਹ ਮਾਡਰਨ ਅਬਦਾਲੀ ਨੇ, ਜਿਵੇਂ ਅਬਦਾਲੀ ਅਫਗਾਨਿਸਤਾਨ ਤੋਂ ਆਇਆ ਸੀ ਪੰਜਾਬ ਨੂੰ ਲੁੱਟਣ, ਇਹ ਆ ਕੇਜਰੀਵਾਲ ਐਂਡ ਕੰਪਨੀ ਦਿੱਲੀ ਤੋਂ ਆਈ ਆ ਪੰਜਾਬ ਲੁੱਟਣ। ਪੰਜਾਬ ਦੇ ਵਿੱਚ ਪਿਛਲੇ ਤਿੰਨ ਸਾਲ ਦੇ ਵਿੱਚ ਕਿਹਦੀ ਤਰੱਕੀ ਹੋਈ ਆ? ਤਰੱਕੀ ਹੋਈ ਆ ਸਿਰਫ ਬਾਨਵਿਆਂ ਦੀ, ਬਾਨਵਿਆਂ ਦੀ ਤਰੱਕੀ ਹੋਈ ਆ। ਕੋਠੀਆਂ, ਕਾਰਾਂ, ਗੱਡੀਆਂ, ਪਲਾਟ, ਜ਼ਮੀਨਾਂ, ਮੋਟੇ-ਮੋਟੇ ਗਲਾਂ ਦੇ ਵਿੱਚ ਰਾਣੀ ਹਾਰ, ਇਹ ਇਹ ਤਰੱਕੀ ਕੀਤੀ ਆ ਆਮ ਆਦਮੀ ਪਾਰਟੀ ਵਾਲਿਆਂ ਨੇ। ਕਹਿੰਦੇ ਆਮ ਆਦਮੀ ਪਾਰਟੀ, ਆਮ ਘਰਾਂ ਦੇ ਧੀ ਪੁੱਤ। ਭਗਵੰਤ ਮਾਨ ਸਿਆਂ, ਤੂੰ ਵੀ ਸੰਗਰੂਰ ਦਾ ਹੀ ਆ, ਮੁੱਖ ਮੰਤਰੀ ਇੱਥੋਂ, ਅੱਜ ਆਮ ਆਦਮੀ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਇੱਥੋਂ, ਤੇ ਜਿਹਦੇ ਖਿਲਾਫ ਆਪਾਂ ਧਰਨਾ ਲਾ ਰਹੇ ਉਹ ਵੀ ਇੱਥੋਂ। ਕੀ ਕਹਿੰਦੇ ਸੀ ਤੁਸੀਂ ਕਿ ਆਮ ਲੋਕਾਂ ਦੀ ਸਰਕਾਰ ਹੈ, ਸੱਥਾਂ 'ਚੋਂ ਸਰਕਾਰ ਚੱਲੂਗੀ, ਲੋਕਾਂ ਦੀਆਂ ਸੱਥਾਂ 'ਚੋਂ ਬੈਠ ਕੇ ਸਰਕਾਰ ਚਲਾਵਾਂਗੇ। ਆ ਤੁਸੀਂ ਸੰਗਰੂਰ ਵਾਲੇ।